ਕਿ Jassowal ਸਾਹਿਬ ਨੂੰ ਪੰਜਾਬੀ ਸੱਭਿਆਚਾਰ ਦੇ ਬਾਬਾ ਬੋਹੜ ਵਜੋਂ ਕਿਉਂ ਜਾਣਿਆ ਜਾਂਦਾ ਜੀ?
ਉਹੀ ਦੱਸਣ ਲੱਗਾ ਸੀ ਕਿ ਸਿਆਸਤ ਦੇ ਵਿੱਚ ਆਏ ਗੁਰਭਜਨ ਗਿੱਲ ਇਹਨਾਂ ਦੇ ਬੜੇ ਨਜ਼ਦੀਕੀ ਆ।
ਜੀ। ਜੀ। ਹਾਂਜੀ ਹਾਂਜੀ।
ਮੋਹਨ ਸਿੰਘ ਮੇਲੇ ਦੇ ਵੀ ਉਹ ਬਹੁਤ ਵੱਡੇ ਸਹਿਯੋਗੀ ਸਾਥੀ ਨੇ ਤੇ ਅੱਜ ਵੀ ਮੇਲਾ ਉਹੀ ਲਾਉਂਦੇ।
ਜੀ।
ਉਹਨਾਂ ਨੇ ਲਿਖਿਆ ਸੀ, ਕਦੇ ਨਾ ਅਸੀਂ ਆਰਦੇ ਰਹੇ ਨਾ ਪਾਰਦੇ ਰਹੇ, ਅਸੀਂ ਕੰਢੇ ਤੇ ਖਲੋਤੇ ਵਾਜਾਂ ਮਾਰਦੇ ਰਹੇ।
ਵਾਹ।
Jassowal ਸਾਹਿਬ ਕਹਿੰਦੇ ਵੀ ਇਹ ਸ਼ਾਇਦ ਗੁਰਭਜਨ ਗਿੱਲ ਨੇ ਮੇਰੇ ਵਾਸਤੇ ਲਿਖਿਆ ਸੀ ਕਿ ਮੈਂ ਪਹਿਲਾਂ ਅਕਾਲੀ, ਫਿਰ ਕਾਂਗਰਸੀ, ਫਿਰ ਕਾਂਗਰਸੀ, ਫਿਰ ਅਕਾਲੀ। ਉਹ ਕਹਿੰਦੇ ਸੀ ਜੇ ਤਾਂ ਮੈਂ ਜਾਣਾ ਅਕਾਲੀਆਂ 'ਚ, ਕਾਂਗਰਸੀ ਕਹਿੰਦੇ ਵੀ ਇਹ ਤਾਂ ਅਕਾਲੀ ਕੱਟੜ ਆ, ਇਹਦਾ ਯਕੀਨ ਨਾ ਕਰਿਓ।
ਅੱਛਾ ਜੀ। ਅੱਛਾ ਜੀ।
ਜੇ ਮੈਂ ਜਾਂਦਾ ਸੀਗਾ ਕਾਂਗਰਸੀਆਂ ਵੱਲ ਤਾਂ ਉਹ ਅਕਾਲੀ ਸਮਝਦੇ ਰਹੇ, ਤੇ ਅਕਾਲੀਆਂ 'ਚ ਜਾਂਦਾ ਸੀ ਉਹ ਕਾਂਗਰਸੀ ਸਮਝਦੇ ਰਹੇ।
ਕਾਂਗਰਸੀਆਂ ਵੱਲ, ਅਕਾਲੀ ਸਦੇ। ਅੱਛਾ।
ਮੇਰੇ ਪੇਟ ਪੱਲੇ ਕੁਛ ਨਹੀਂ ਪਿਆ। ਇਸ ਕਰਕੇ ਮੈਂ ਸਿਆਸਤ
ਅੱਛਾ ਅੱਛਾ, ਗਿੱਲ ਸਾਹਿਬ ਦੀਆਂ ਫਿਰ ਦੁਬਾਰਾ ਲਾਈਨਾਂ ਬੋਲਿਓ ਕੁਝ।
ਨਾ ਆਰਦੇ ਰਹੇ ਨਾ ਪਾਰਦੇ ਰਹੇ, ਅਸੀਂ ਕੰਢੇ ਤੇ ਖਲੋਤੇ ਵਾਜਾਂ ਮਾਰਦੇ ਰਹੇ।
ਪਾਰਦੇ ਰਹੇ, ਵਾਜਾਂ ਮਾਰਦੇ ਰਹੇ।
ਔਰ ਉਹ ਇਹ ਗੱਲ ਇਹ ਸ਼ਾਇਰੀ ਦਾ ਆਹ ਨਮੂਨਾ ਦੁਹਰਾਉਂਦੇ ਸੀ ਵੀ ਮੈਂ ਇੱਧਰ ਦਾ ਨਹੀਂ ਰਿਹਾ, ਉੱਧਰ ਦਾ ਨਹੀਂ ਰਿਹਾ, ਤੇ ਸੱਭਿਆਚਾਰ ਨਾਲ ਮੇਰਾ ਪਿਆਰ ਪੈ ਗਿਆ।
ਜੀ।
ਗਾਉਣੇ ਵਾਲੀਆਂ, ਗਾਉਣੇ ਵਾਲੇ ਮੇਲੇ ਥਾਂ ਥਾਂ ਦੇ ਉੱਤੇ ਲਾਉਣੇ ਸ਼ੁਰੂ ਕੀਤੇ ਤੇ ਜਨਮੇ ਇਹ ਜਿਹੜੇ ਮੇਲੇ ਆ, ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀ ਹਿੱਕ ਚੋਂ ਜਨਮੇ। ਪ੍ਰੋਫੈਸਰ ਮੋਹਨ ਸਿੰਘ ਪੰਜਾਬੀ ਦੇ ਉੱਚ ਕੋਟੀ ਦੇ ਕਵੀ।
ਜੀ।
ਇੱਕ ਬੂਟਾ ਅੰਬੀ ਦਾ ਘਰ ਸਾਡੇ ਲੱਗਾ ਨਹੀਂ, ਉਹਨਾਂ ਦਾ ਅੰਬੀ ਦਾ ਬੂਟਾ ਕਿੰਨਾ, ਸਿੱਖੀ ਦਾ ਬੂਟਾ ਕਿੰਨਾ, ਔਰ ਹੋਰ ਵੀ ਬੜਾ ਕੁਝ ਉਹਨਾਂ ਨੇ ਲਿਖਿਆ। ਸਾਰਾ ਕੁਝ ਤੇ ਜ਼ਿਕਰ ਨਹੀਂ ਕੀਤਾ ਜਾ ਸਕਦਾ ਸਮੇਂ ਦੀ ਸੀਮਾ ਕਰਕੇ।
ਜੀ।